ਇਹ ਕਿਹੜੇ ਕਿਹੜੇ ਮੁੱਦੇ ਜਿਹੜੇ ਮੈਂ ਪਰਮੁਖਤ ਹੋ ਰਹਿਣਗੇ ਔਰ ਸਦਨ ਕੀ ਅਭਿ ਕੋ ਲੈ ਕੇ ਵੀ ਕੀ ਕਰੇ ਕੋਈ ਸਾਰਨੋਂ ਪਹਿਲੇ ਤੇ ਅਫਸੋਸ ਦੀ ਗੱਲ ਇਹ ਹੈ ਕਿ ਜਿਹੜੀ ਪਾਰਟੀ ਇਹ ਸਾਰਨ ਵੱਧ ਮੰਗ ਕਰਦੀ ਰਹੀ ਕਿ ਕਨਸਟੀਟਿਊਸ਼ਨ ਦੇ ਮੁਤਾਬਕ ਸਾਡੇ ਪਾਰਲੀਮੈਂਟਰੀ ਅਫੇਅਰਸ ਦੇ ਮੁਤਾਬਕ ਇਹਨਾਂ ਦਾ ਕਹਿਣਾ ਹੁੰਦਾ ਸੀ ਕਿ ਤਿੰਨੋਂ ਸੈਕਸ਼ਨਸ ਦੇ ਵਿੱਚ ਮਿਨਿਮਮ ਸਿਟਿੰਗਸ 40 ਹੋਣੀਆਂ ਚਾਹੀਦੀਆਂ 120 ਦਿਨ ਹੋਣੇ ਚਾਹੀਦੇ ਅਨਫੋਰਚਨਟਲੀ ਦੇ ਹੈਵ ਬੀਨ ਰਨਿੰਗ ਅਵੇ ਪੱਜ ਦੇ ਨਜ਼ਰ ਆ ਰਹੇ ਨੇ ਗਵਰਨਮੈਂਟ ਕੋ ਪਰਫਾਰਮੈਂਸ ਵਖਾਨ ਨੂੰ ਕੁਝ ਵੀ ਹੈ ਨਹੀਂ ਤਕਰੀਬਨ ਤੁਸੀਂ ਵੇਖੋ ਪਹਿਲੀ ਦਫਾ ਹੋਇਆ 75 ਸਾਲਾਂ ਦੇ ਵਿੱਚ ਕਿ ਵਿੰਟਰ ਸੈਸ਼ਨ ਹੀ ਨਹੀਂ ਬੁਲਾਇਆ ਗਿਆ ਹੁਣ ਆ ਸਪੈਸ਼ਲ ਸੈਸ਼ਨ ਦਾ ਨਾਮ ਦੇ ਦਿੱਤਾ ਕਿਸੇ ਨੂੰ ਪਤਾ ਹੀ ਨਹੀਂ ਸਪੈਸ਼ਲ ਸੈਸ਼ਨ ਕਿਹੜੀ ਗੱਲ ਕਰ ਇਸ ਗੱਲ ਕਰਨ ਸਪੈਸ਼ਲ ਸੈਸ਼ਨ ਹੈ ਕਿ ਕਿਸੇ ਆਦਮੀ ਦੀ ਜ਼ਿੰਦਗੀ ਮਹਿਫੂਜ਼ ਨਹੀਂ ਇਥੇ ਸਰਕਾਰ ਭਗਵੰਤ ਮਾਨ ਤੇ ਰਾਣੀ ਕਰ ਰਹੇ ਇਥੇ ਤੇ ਗੈਂਗਸਟਰਸ ਰਨ ਕਰ ਰਹੇ ਫਰੋਤੀਆਂ ਦਾ ਦੌਰ ਗੈਂਗਸਟਰਸ ਦਾ ਦੌਰ ਡਰੱਗਸ ਦਾ ਦੌਰ ਇਲੀਗਲ ਮਾਈਨਿੰਗ ਦਾ ਦੌਰ ਗੁੰਡਾਗਰਦੀ ਦਾ ਦੌਰ ਕੋ ਗਵਰਨਮੈਂਟ ਨਾਲ ਦੀ ਕੋਈ ਚੀਜ਼ ਹੀ ਨਹੀਂ ਸਰਕਾਰ ਨੂੰ 20 ਮਹੀਨਿਆਂ ਬਾਅਦ ਪਤਾ ਲੱਗਾ ਕਿ ਕਮੇਕਬਾ ਜਿਹੜਾ ਅਸੀਂ ਉਹ ਜਸਟੀ ਨਹੀਂ ਕਰਤਾ ਮੰਤਰੀ ਸਾਹਿਬ ਮਚਾ ਨੂੰ ਤਾ ਦੇ ਕੇ ਰੋਜ਼ ਨਵੀਂ ਤੋਂ ਨਵੀਂ ਡਿਸ਼ ਨੂੰ ਤੜਕਾ ਲਗਾਉਂਦੇ ਰੇ 20 ਮਹੀਨਿਆਂ ਬਾਅਦ ਪਤਾ ਲੱਗਾ ਇਹਨਾਂ ਕੋ ਤੇ ਮਹਿਕ ਪਈ ਨਹੀਂ ਇਹ ਸਰਕਾਰ ਦਾ ਹਾਲ ਹਾਲ ਏ ਕਿ ਖੱਬੇ ਹੱਥ ਨੂੰ ਇਹ ਨਹੀਂ ਪਤਾ ਸੱਜੇ ਹੱਥ ਕੀ ਕਰ ਲੇ। EMPLOYEES ਦੁਖੀ ਕੋਈ ਇੱਕ ਵੀ ਪ੍ਰੋਮਿਸ ਇਹੋ ਜਿਹਾ ਨਹੀਂ ਜਿਹੜਾ ਮੀਟ ਕੀਤਾ ਹੋਵੇ। ਦਿੱਲੀ ਵਾਲਿਆਂ ਦਾ ਕਬਜ਼ਾ ਪੰਜਾਬ ਤੇ ਹੋ ਗਿਆ। ਜਿਵੇਂ ਕਿਸੇ ਟਾਈਮ ਬ੍ਰਿਟਿਸ਼ ਇੰਡੀਆ ਦੇ ਸਰ ਜੌਨ ਲਾਰੈਂਸ ਆਏ ਸੀ ਸਿੱਖ ਰਾਜ ਤੇ ਕਾਬਜ਼ ਹੋਣ ਵਾਸਤੇ। ਇਸੇ ਤਰ੍ਹਾਂ ਅੱਜ ਮਨੀਸ਼ ਸੋਧਿਆ ਦਿੱਲੀ 'ਚ ਨਾ ਇਸ ਟਾਈਮ ਐਮਐਲਏ ਹੈ ਨਾ ਮਨਿਸਟਰ ਹੈ। ਉਹਨੂੰ ਸੱਤ ਮਹਿਕਮੇ ਦੇ ਦਿੱਤੇ ਕਿ ਤੁਸੀਂ ਆ ਕੇ ਮਹਿਕਮੇ ਰਨ ਕਰੋ ਦਾ ਮਤਲਬ 3 ਸਾਲ ਬਾਅਦ ਇਹਨਾਂ ਨੂੰ ਇਹ ਸਾਫ਼ ਤੌਰ 'ਤੇ ਉਹਨਾਂ ਨੇ ਮੈਸੇਜ ਦਿੱਤਾ ਕਿ ਪੰਜਾਬੀ ਕਾਬਲੀਅਤ ਨਹੀਂ ਆਪਣੀ ਗਵਰਨਮੈਂਟ ਰਨ ਕਰ। ਕਿਹੜੀ ਪੋਜੀਸ਼ਨ ਦੇ ਵਿੱਚ ਸੋਦੀ ਆਇਆ ਹੈ? ਕਿਹੜੀ ਪੋਜੀਸ਼ਨ ਵਿੱਚ ਸਤਿੰਦਰ ਜੈਨ ਇੱਥੇ ਹੈ? ਕਿਹੜੀ ਪੋਜੀਸ਼ਨ ਦੇ ਵਿੱਚ ਆ ਜਿਹੜਾ ਵਿਪਲ ਕੁਮਾਰ ਇਹ ਕਿਹੜੀ ਗੱਲ 'ਚ ਬੈਠਾ ਹੈ ਸੁਪਰ ਚੀਫ ਮਿਨਿਸਟਰ ਬਣਿਆ? ਚੀਫ ਮਿਨਿਸਟਰ ਧੋਖਾ ਕਰ ਰਿਹਾ ਪੰਜਾਬ ਨੂੰ। ਕਿਉਂਕਿ ਇਹਦੇ ਹੱਥ ਦੇ ਵਿੱਚ ਤਾਂ ਕੋਈ ਚੀਜ਼ ਹੀ ਹੈ ਨਹੀਂ ਜਿੰਨੀਆਂ ਗੱਲ ਪਰਸੋਂ ਦੀਆਂ ਬਦਲੀਆਂ ਹੋਈਆਂ ਸਾਰੀਆਂ ਦੀਆਂ ਸਾਰੀਆਂ ਦਿੱਲੀ ਚੋਂ ਹੋ ਰਹੀਆਂ ਕੇਜਰੀਵਾਲ ਸਾਹਿਬ ਦਾ ਸਾਰਾ ਪੈਰਾਫਰਨਲੀਆ ਜਿਹੜਾ ਦਿੱਲੀ ਚੋਂ ਕੱਢਿਆ ਇੱਥੇ ਆ ਰਿਹਾ ਪੰਜਾਬੀਆਂ ਤੇ ਬੋਝ ਬਣ ਰਿਹਾ ਨੌਕਰੀਆਂ ਨੌਨ ਪੰਜਾਬੀ ਚੋਂ ਜਾ ਰਹੀਆਂ ਪੰਜਾਬੀਆਂ ਦਾ ਜੋ ਬੁਰਾ ਹਾਲ ਸਾਡੇ ਬਾਹਰੋਂ ਜਿਹੜੇ ਇਮੀਗ੍ਰੈਂਟਸ ਇੱਥੇ ਕੱਲੇ ਗਏ ਨੇ ਜੋ ਸਾਡੇ ਨੌਜਵਾਨ ਬੱਚਿਆਂ ਦਾ ਹੋਇਆ ਹੈ ਚੀਫ ਮਿਨਿਸਟਰ ਉੱਥੇ ਗਿਆ ਮੈਂ ਪੁੱਛਣਾ ਚਾਹੁੰਦਾ ਮਾਨ ਸਾਹਿਬ ਨੂੰ ਮਾਨ ਸਾਹਿਬ ਕੋਈ ਰੀਹੈਬਿਟੇਸ਼ਨ ਪੈਕੇਜ ਆ ਉਹਨਾਂ ਵਾਸਤੇ ਕੀ ਆਫਰ ਕਰਨਗੇ ਤੁਸੀਂ ਤੁਸੀਂ ਤਾਂ ਕਹਿੰਦੇ ਸੀ ਰਿਵਰਸ ਮਾਈਗ੍ਰੇਸ਼ਨ ਹੋਏਗੀ ਇਹ ਰਿਵਰਸ ਮਾਈਗ੍ਰੇਸ਼ਨ ਕੀ ਇਸ ਢੰਗ ਦੀ ਹੋਏਗੀ ਜੀ ਤੁਹਾਡੇ ਕੋਲ ਤੁਸੀਂ ਹੋਮ ਮਿਨਿਸਟਰ ਹੋ ਇੱਥੇ ਆਲਰੇਡੀ ਗਵਰਨਮੈਂਟ ਦੇ ਕੋਲ ਇਹਨਾਂ ਦੇ ਜਿਹੜੇ ਬਾਹਰ ਕੱਢਣ ਵਾਲੇ ਏਜੰਟਸ ਨੇ ਇਹਨਾਂ ਦੇ ਅਗੇਂਸਟ ਕਾਨੂੰਨ ਹੈ ਦੇ ਇਥੇ ਹਿਊਮਨ ਟ੍ਰੈਫਿਕਿੰਗ ਦੇ ਨੰ ਕਾਨੂੰਨ ਹੈ ਤੁਸੀਂ ਹੁਣ ਜਾਗੇ ਹੋ ਹੁਣ ਕੇਸ ਦਾਇਰ ਕਰਨੇ ਸ਼ੁਰੂ ਕੀਤੇ ਕੀ ਤੁਸੀਂ ਪ੍ਰੋਮਿਸ ਕਰੋਗੇ ਪੰਜਾਬ ਦੇ ਲੋਕਾਂ ਨੂੰ ਕਿ ਜਿੰਨੇ ਇਹਨਾਂ ਬੱਚਿਆਂ ਕੋ ਪੈਸੇ ਗਏ ਕਿਉਂਕਿ ਇਹ ਗੁਮਰਾਹ ਕਰਕੇ ਲੈ ਕੇ ਗਏ ਕਿ ਇਹਨਾਂ ਕੋ ਰਿਕਵਰੀ ਹੋਏਗੀ ਇਹ ਜਿਹੜੇ ਟ੍ਰੈਵਲ ਏਜੰਟਸ ਨੇ ਇਹਨਾਂ ਦੀਆਂ ਜਾਇਦਾਦਾਂ ਤੁਸੀਂ ਕੁਰਕ ਕਰੋਗੇ ਕਰੋੜਾਂ ਅਰਬਾਂ ਪਤੀਏ ਲੋਕ ਹੈ ਨੇ ਤੇ ਮੇਰਾ ਸਿੱਧੇ ਤੌਰ ਇਹ ਮੰਨਣਾ ਹੈ ਕਿ ਇਸ ਧੰਦੇ ਦੇ ਵਿੱਚ ਵੱਡਾ ਰੋਲ ਪੰਜਾਬ ਪੁਲਿਸ ਦਾ ਤੁਸੀਂ ਅੱਜ ਹੀ ਵੇਖਿਆ ਕਿ ਬਟਾਲੇ ਚ ਇਹ ਸਹੀ ਫੜਿਆ ਗਿਆ ਜਿਹੜਾ ਪ੍ਰੋਤੀਆਂ ਬਾਹਰੋਂ ਲੈਣ ਦੇ ਵਿੱਚ ਸਾਰਿਆਂ ਨੂੰ ਸਹਾਈ ਹੁੰਦਾ ਸੀ ਕਰੋੜਾਂ ਰੁਪਏ ਉਹਦੇ ਕੋਲ ਪੜੇ ਗਏ ਕਿ ਐਸਆਈ ਕੋ ਫਿਰ ਇਹਨਾਂ ਨੇ 50 60 ਸਿਪਾਹੀ ਹਵਲਦਾਰ ਕੱਢਤੇ ਨੇ ਜਿਨ੍ਹਾਂ ਲੋਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਾਈ ਏ ਉਹ ਹੋਮ ਮਿਨਿਸਟਰ ਸਿੱਧੇ ਤੌਰ 'ਤੇ ਭਗਵੰਤ ਮਾਨ ਰਿਸਪਾਂਸਿਬਲ ਏ ਡਾਇਰੈਕਟ ਜਨਰਲ ਆਫ ਪੁਲਿਸ ਰਿਸਪਾਂਸਿਬਲ ਨੇ ਤੁਸੀਂ ਉਹਨਾਂ ਤੇ ਐਕਸ਼ਨ ਕਿਉਂ ਨਹੀਂ ਕੀਤਾ ਇਹਦੇ ਵਿੱਚ ਇੱਕ ਡੀਐਸਪੀ ਕੱਢਿਆ ਗਿਆ ਉਹ ਪਗੋੜਾ ਹੋ ਗਿਆ ਡਰੱਗਸ ਦੇ ਵਿੱਚ ਕੇਆਈਡੀਆ ਉਹ ਪਗੋੜਾ ਹੋਇਆ ਜੀ ਇਹਨਾਂ ਨੂੰ ਕੋਈ ਗਵਰਨਮੈਂਟ ਦਸਨ ਸਹੀ ਕੋਈ ਸਪੈਸ਼ਲ ਸੈਸ਼ਨ ਇਹਨੂੰ ਨਾਂ ਦਿੱਤਾ ਸਾਨੂੰ ਦੱਸੋ ਸਪੈਸ਼ਲ ਕੀ ਹੈ ਦੇਚ ਕੀ ਪੰਜਾਬ ਪੰਜਾਬ ਨੂੰ ਕੰਪਲੀਟ ਤੁਸੀਂ ਵਿਹਲਿਆਂ ਕਰਕੇ ਰੱਖ ਦਿੱਤਾ ਇਹ ਇਹ ਸਪੈਸ਼ਲ ਇਹਦੇ ਚ ਸਰਕਾਰ ਕਹਿ ਰਹੀ ਹੈ ਕਿ ਭ੍ਰਸ਼ਟਾਚਾਰ ਤੇ ਲਗਾਮ ਕੱਸਾ ਜਾ ਰਹਾ ਹੈ ਲਗਾਤਾਰ ਸਰ ਆਪਕੋ ਲੱਗਤਾ ਹੈ ਇਸ ਸਹਿਮਤ ਹੈ ਮੇਰਾ ਖਿਆਲ ਜਿੰਨੀ ਕਰਪਟੇ ਗਵਰਨਮੈਂਟ ਆ ਅਜੇ ਤੱਕ ਨਹੀਂ ਕੋਈ ਗਵਰਨਮੈਂਟ ਹੋਈ ਮੈਂ ਸਾਰੋਂ ਪਹਿਲੇ ਤੁਹਾਡੇ ਜ਼ਰੀਏ ਪੁੱਛਣਾ ਚਾਹੁੰਦਾ ਅੱਜ ਭਗਵੰਤ ਮਾਨ ਇਹਦਾ ਜਵਾਬ ਦੇ ਕਿ 20000 ਕਰੋੜ ਰੁਪਇਆ ਕੇਜਰੀਵਾਲ ਨੇ ਕਿਹਾ ਸੀ ਅਸੀਂ ਮਾਈਲਿੰਗ ਚੋ ਹਰ ਸਾਲ ਦਵਾਂਗੇ ਐਵਰੇਜ ਆਈ 288 ਕਰੋੜ ਦੀ ਜਿਹੜਾ 19700 ਕਰੋੜ ਕਿੱਥੇ ਗਿਆ ਤਿੰਨਾਂ ਸਾਲਾਂ ਦਾ 60000 ਕਰੋੜ ਰੁਪਈਆ ਬੰਦ ਹੈ ਥੇਰ ਇਜ਼ ਦੈਟ ਮਨੀ ਮੇਰਾ ਡਾਇਰੈਕਟ ਚਾਰਜ ਸਾਰਾ ਪੈਸਾ ਇਲੀਗਲ ਮਾਈਨਿੰਗ ਦਾ ਦਿੱਲੀ ਵਿੱਚ ਆ ਰਿਹਾ ਤੇ ਸੀਐਮਓ ਜਾ ਰਿਹਾ ਇਹਨਾਂ ਨੇ ਬਹੁਤ ਸਾਰੇ ਪਿਛਲੇ ਮਹੀਨਿਆਂ ਦੇ ਵਿੱਚ ਸੀਐਲਯੂਜ਼ ਕਰਕੇ ਦਿੱਤੇ ਹਨ ਕਰੋੜਾਂ ਰੁਪਈਆ ਦੀ ਫਰੋਤੀ ਉਹ ਸੀਐਲਯੂਜ਼ ਤੋਂ ਲਈ ਤੁਹਾਨੂੰ ਪਤਾ ਹੋਏਗਾ ਵਿਜੀਲੈਂਸ ਨੇ 48 ਤਹਿਸੀਲਦਾਰ ਨਾਇਬ ਤਹਿਸੀਲਦਾਰ ਇਰਮਾਰਕੀ ਚੇ ਸੀ ਜਿਨ੍ਹਾਂ ਦੇ ਅਗੇਂਸਟ ਉਹ ਕਹਿੰਦੇ ਕ腐ਸ਼ਨ ਦੇ ਚਾਰਜਸ ਬੰਦਿਆਂ ਦੇ ਨਾਮ ਹੈ ਨੇ ਉਹ ਸਾਰੇ ਦੇ ਸਾਰੇ ਉੱਥੇ ਹੀ ਲੱਗੇ ਅਮਰੂਦਾਂ ਦਾ ਸਕੈਮ ਹੋਇਆ ਹੈ ਪੀਐਸਈ ਦਾ ਸਕੈਮ ਹੋਇਆ ਹੈ ਹਰ ਸਕੈਮ ਚੱਲਦਾ ਬਿਜਲੀ ਬੋਰਡ ਦਾ ਤੁਸੀਂ ਵੇਖਿਆ ਇੱਕ ਐਡੀਸ਼ਨਲ ਚੀਫ ਇੰਜੀਨੀਅਰ ਗ੍ਰਫਤਾਰ ਹੋਇਆ ਉਹਨੇ ਬਿਆਨ ਦਿੱਤਾ ਕਿ ਪੰਜਾਬ ਦੇ ਹਰ ਬਿਜਲੀ ਬੋਰਡ ਦੇ ਸਰਕਲ ਦੇ ਵਿੱਚ ਹਰਪਜਨ ਸਿੰਘ ਈਟੀਓ ਨੇ ਜ਼ਿੰਮੇਵਾਰੀ ਲਈ ਸੀ ਕਿ ਪੈਸਿਆਂ ਦੀ ਕਲੈਕਸ਼ਨ ਕਰਕੇ ਦੋ ਅਸੀਂ ਦਿੱਲੀ ਕਲ ਉਹ ਬੰਦਾ ਗ੍ਰਿਫਤਾਰ ਹੋਇਆ ਉਥੇ ਦਾ ਉਥੇ ਹੀ ਕੰਮ ਰਹਿ ਗਿਆ ਜੀ ਸਾਨੂੰ ਇਹਨਾਂ ਗੱਲਾਂ ਦਾ ਜਵਾਬ ਦੇ ਮੇਰਾ ਖਲ ਮੋਸਟ ਕਰਪਟ ਗਵਰਨਮੈਂਟ ਇਹਨਾਂ ਦੇ ਸਾਰੇ ਮਨਿਸਟਰ ਸਾਰੇ ਮਨਿਸਟਰ ਸਾਰੇ ਐਮ ਐਲ ਐਸ ਰਿਸ਼ਵਤ ਤੋਂ ਇਲਾਵਾ ਕੰਮੀ ਇਹਨਾਂ ਨੂੰ ਕੋਈ ਦੋਨੋਂ ਦੋਨੋਂ ਹੱਥੇ ਪੈਸੇ ਇਕੱਠੇ ਕੀਤੇ ਜਾ ਰਹੇ ਨੇ ਵੱਡੀ ਲੁੱਟ ਹੋ ਰਹੀ ਅੱਜ ਥਾਣਿਆਂ ਦੇ ਵਿੱਚ ਅੱਜ ਤਹਿਸੀਲਾਂ ਦੇ ਵਿੱਚ ਰੇਡ ਜਿਹੜੇ ਨੇ ਕਈ ਗੁਣਾ ਇੱਕ ਕਮਿਸ਼ਨਸ ਦੇ ਚਲੇਗੇ ਇੱਕ ਇਨਾਂ ਦੇ ਰੈਵਨਿਊ ਦੇ ਕਿਸੇ ਰਿਟਾਇਰਡ ਅਫਸਰ ਨੇ ਇਹ ਦੱਸਿਆ ਕਿ तकरीबन 1000 ਕਰੋੜ ਰੁਪਏ ਦੀ ਕਲੈਕਸ਼ਨ ਸਾਰੀਆਂ ਸਾਡੀ ਪੰਜਾਬ ਦੀ ਤਹਸੀਲ ਦੇ ਵਿੱਚ ਰਿਸ਼ਵਤ ਦੇ ਤੌਰ ਤੇ ਰਜਿਸਟਰੀਆਂ ਕਰਾਂ ਤੇ ਇੰਤਕਾਲ ਕਰਾਂ ਤੇ 1000 ਕਰੋੜ ਰੁਪਇਆ तकरीबन 12000 ਕਰੋੜ ਰੁਪਇਆ ਸਾਲ ਦਾ ਬਣਦਾ ਇਹ ਰਿਸ਼ਵਤ ਜਾਂਦੀ ਹੈ ਓਪਨ ਬੋਲੀਆਂ ਲੱਗੀਆਂ ਨੇ ਸੇਮ ਅਫਸਰਸ ਨੇ ਕੋਈ ਅਨਸਰਬਲ ਨਹੀਂ ਅਮਰੂਦਾਂ ਦੇ ਸਕੈਮ ਵਿੱਚ ਜਿਹੜੇ ਅਫਸਰ ਨੇ ਖੱਲੜਿਆਂ ਨੂੰ ਗ੍ਰਿਫਤਾਰ ਕਰਨ ਲਈ ਦੇ ਸਪੈਹਾਂ ਹੌਲਦਾਰਾਂ ਨੂੰ ਉਥਲੇ ਨੂੰ ਪੁੱਛਦਾ ਕੁਏ ਤੇ ਐਂਡ ਇਹ ਸਿੱਧੂ ਹਾਂ ਮੈਂ ਸਿੱਧਾ ਚਾਰਜ ਲਾ ਰਿਆਂ ਡਾਇਰੈਕਟਲੀ ਜਿੰਨਾ ਦੇਣਾ ਦੇ ਵਿੱਚ ਕੇਜਰੀਵਾਲ ਅੰਦਰ ਸੀ ਇਹ ਜਿੰਨਾ ਪੈਸਿਆਂ ਦੀ ਹੁੰਦੀ ਰਹੀ ਹੈ ਲੁੱਟਕਸੁੱਟ ਹੋਈ ਹੈ ਫਰੋਤੀਆਂ ਹੋਈਆਂ ਨੇ ਇਹਦੇ ਵਿੱਚ ਸਿੱਧੇ ਤੌਰ 'ਤੇ ਸੀਐਮਓ ਰਿਸਪਾਂਸਿਬਲ ਸੀਐਮਓਸ ਆਫੀਸਰਸ ਰਿਸਪਾਂਸਿਬਲ ਰਵਨੀਤ ਬਿੱਟੂ ਜੀ ਕਹਿ ਰਹੇ ਕਿ استਿਫਾ ਦੇਣਾ ਚਾਹੀਏ ਮੁੱਖ ਮੰਤਰੀ ਕੋ دوسری طرف ਉਹ ਬੀਜੇ ਪ੍ਰਤਾਪ ਕਹਿ ਰਹੇ ਕਿ ਮੁੱਖ ਮੰਤਰੀ ਕੋ ਆਪਣੀ ਪਤਨੀ ਨੂੰ ਹੋਰ ਕੋ ਦੇਣਾ ਚਾਹੀਏ ਤਾਂ ਆਪਕੋ ਲੱਗਦਾ ਹੈ ਮੈਂ ਰਵਨੀਤ ਬਿੱਟੂ ਨੂੰ ਕਹਿਣਾ ਚਾਹਨਾ ਜੇ ਸੀਐਮਓ ਦਾ استਿਫਾ ਦਿਵਾਣਾ ਚੀਮਿੰਸਟਰ ਦਾ ਤੇ ਘਟਕਲ ਆਪਣੀ ਵਿਚੋਲਗੀ ਤੇ ਬੰਦ ਕਰ ਮਿਨਿਸਟਰੀ ਆਫ ਹੋਮ ਅਫੇਅਰਸ ਨਾ ਤੇ ਹਰ 10ਵੇਂ ਦਿਨ ਤੂੰ ਭਗਵੰਤ ਮਾਨ ਨੂੰ ਮਿਲਾਨਾ ਇੱਥੇ ਕੋਈ ਡਰਾਮਾ ਕਰੀ ਜਾਂਦੇ ਹੋ ਇਹਦੇ ਘਰ ਦੇ ਬਾਹਰ ਖਲੋ ਕੇ ਹਰ ਰੋਜ਼ ਚਾਰ ਵਾਰ ਤੂੰ ਗੱਲ ਕਰਨਾ ਇਹ ਮੇਰਾ ਸਿੱਧਾ ਚਾਰਜ ਏ ਕਿ ਬਾਕਾਇਦਾ ਤੌਰ ਭਾਜਪਾ ਜਿਹੜੀ ਏ ਇਹ ਥਰੂ ਰਵਨੀਤ ਬਿੱਟੂ ਇਹਦੇ ਨਾਲ ਇਨ ਟੱਚ ਐਵਰੀ ਸਿੰਗਲ ਡੇ ਦੇ ਆਰ ਇਨ ਟੱਚ ਪਿਛਲੇ ਦਿਨ ਵੀ ਗੋਪਤ ਮੀਟਿੰਗ ਜਿਹੜੀ ਤੁਸੀਂ ਕਰਪਸ਼ਨ ਦੇ ਚਾਰਜ ਲਾ ਰਹੇ ਹੋ ਤੁਹਾਡੀ ਡਿਮਾਂਡ ਕੀ ਏ ਮੇਰੀ ਵੇਖੋ ਗੱਲ ਤੁਸੀਂ ਅਸੀਂ ਚਾਹਨੇ ਆ ਫ੍ਰੀ ਐਂਡ ਫੇਅਰ ਇਨਕੁਆਇਰੀ ਹੋਏ ਪਰ ਕਰੇਗਾ ਕੌਣ ਜਦੋਂ ਕਰਵਾਉਣ ਵਾਲੇ ਨੇ ਤੇ ਕੌਣ ਨੇ ਕਰੇਗਾ ਤੁਸੀਂ ਸਮਝਦੇ ਹੋ ਕਿ ਇਹਨਾਂ ਦੇ ਵਿੱਚ ਕੋਈ ਬੰਦਾ ਅਜੇ ਲਿਕਰ ਦਾ ਸਕੈਮ ਜਿਹੜਾ ਦਿੱਲੀ 'ਚ ਅਜੇ ਸੈਂਟਰਲ ਗਵਰਨਮੈਂਟ ਨੇ ਪੰਜਾਬ ਦੇ ਵਿੱਚ ਇਹਨਾਂ ਦਾ ਪ੍ਰੋਬ ਸ਼ੁਰੂ ਨਹੀਂ ਕੀਤਾ ਸਾਨੂੰ ਕੋਈ ਆਸ ਉਮੀਦ ਦਿਨਾ ਤੇ ਨਹੀਂ ਬਦਨ ਜੀ ਜੇ ਤੁਸੀਂ ਸੋਚੋ ਇਹਦੇ ਤੇ ਆਸ ਉਮੀਦ ਹੈ ਤੇ ਰਲੇ ਨੇ ਜੀ ਕਰੋੜਾਂ ਦੇ ਵਿੱਚ ਹਵਾਲੇ ਦੇ ਜ਼ਰੀਏ ਪੈਸਾ ਮੈਂ ਭਗਵੰਤ ਨੂੰ ਪੁੱਛਣਾ ਚਾਹੁੰਦਾ ਜਿਹੜਾ ਮੈਲਬਨ ਤੇ ਆਸਟ੍ਰੇਲੀਆ ਚ ਗਿਆ ਜਿਹੜਾ ਕੈਨੇਡਾ ਚ ਗਿਆ ਉਹ ਕਿਹਦਾ ਪੈਸਾ ਕੀ ਇਹਦੀ ਫ੍ਰੀ ਐਂਡ ਫੇਅਰ ਇਨਵੈਸਟੀਗੇਸ਼ਨ ਕਰਾਉਣਾ ਚਾਹੁੰਗੇ ਇਹ ਜਿਹੜਾ ਪੈਸਾ ਪਿਛਲੇ ਸਾਲਾਂ ਵਿੱਚ ਸੀਐਲਯੂਸ ਤੋਂ ਪੈਸੇ ਲਏ ਮਾਈਨਿੰਗ ਤੋਂ ਪੈਸੇ ਲਏ ਸ਼ਰਾਬ ਤੋਂ ਪੈਸੇ ਲਏ ਨੇ ਆਹ ਰੈਵਨਿਊ ਦੇ ਵਿੱਚ ਰੋਜ਼ ਪੈਸੇ ਜਾ ਰਹੇ ਨੇ ਇਹ ਪੈਸਾ ਜਾ ਕੇ ਕਿੱਥੇ ਗਿਆ ਡਰੱਗਸ ਦਾ ਜਿਹੜਾ ਪੈਸਾ ਸਾਨੂੰ ਪਤਾ ਲੱਗਾ ਆਸਟ੍ਰੇਲੀਆ ਦੇ ਵਿੱਚ ਕੈਨੇਡਾ ਦੇ ਵਿੱਚ ਵੱਡੇ ਪੇਮਾਨੇ ਤੇ ਵਾਇਆ ਹਵਾਲਾ ਜਾ ਰਿਹਾ ਕਰਵਾਓ ਇਹਦੀ ਇਨਵੈਸਟੀਗੇਸ਼ਨ ਮੇਰਾ ਸਿੱਧਾ ਚਾਰਜ ਹੈ ਕਿ ਇਹ ਰਿਸਪੌਂਸਿਬਲ ਹੈ ਅੱਜ ਬੱਸ ਸਰਕਾਰ ਮੈਂਟਲ ਹੈਲਥ ਪਾਲਿਸੀ ਲੈ ਕੇ ਆ ਰਹੀ ਹੈ ਕਿ ਇਹ ਕਿਸਾਨਾਂ ਦੇ ਵੀ ਹੈਲਪਫੁਲ ਹੋਏਗੀ ਔਰ ਜਿਹੜੇ ਡਿਪੋਰਟ ਕੀਤੇ ਨੇ ਲੋਕ ਉਹਨਾਂ ਵਾਸਤੇ ਮੈਂਟਲ ਹੈਲਥ ਤੇ ਮੇਰਾ ਖਿਆਲ ਇਹਨਾਂ ਵਾਸਤੇ ਸਾਰਿਆਂ ਨੂੰ ਬੈਟਰ ਰਹੇਗਾ ਹੋਰ ਤੇ ਕਿਸੇ ਨੂੰ ਫਾਇਦਾ ਹੋਏ ਨਾ ਹੋਏ ਇਸ ਬਿਮਾਰੀ ਦਾ ਜ਼ਿਆਦਾ ਲਾਭ ਸਿੱਧੇ ਤੌਰ ਭਗਵੰਤ ਨੂੰ ਤੇ ਇਹਦੀ ਕੈਬਨਟ ਨੂੰ ਚਾਹੀਦਾ ਕਿਉਂਕਿ ਇਹਨਾਂ ਦੇ ਵਿੱਚ ਕੋਈ ਸਟੇਬਲ ਹੀ ਬੰਦਾ ਹੈ ਨਹੀਂ ਜੀ ਬਹੁਤਾ ਚਿਰ ਨੇ ਲਾਸਟ ਕਰਨਾ ਨਹੀਂ ਤੁਹਾਨੂੰ ਮੈਂ ਪਹਿਲੇ ਦੱਸਿਆ ਸੀ ਜਦੋਂ ਵੀ ਕਿਤੇ 5-4 ਮਹੀਨਿਆਂ ਜਹਾਜ਼ ਲੱਗਾ ਮਹਾਰਾਸ਼ਟra ਵਾਲਾ ਆ ਕੇ ਇੱਕ ਨਾ ਛਿੰਦੇ ਤਿਆਰੀ ਚ ਪੂਰਾ ਮਹਾਰਾਸ਼ਟra ਕਾਂਗਰਸ ਦੀ ਰਣਨੀਤੀ ਕੀ ਅੱਜ ਦੀ ਵੈਸੇ ਸਾਡੀ ਰਣਨੀਤੀ ਤੇ ਇਹਨਾਂ ਨੂੰ ਐਕਸਪੋਜ਼ ਕਰਨ ਦੀ ਜੀ ਸਦਨ ਦੇ ਵਿੱਚ ਪੰਜਾਬ ਦੇ ਲੋਕਾਂ ਸਾਹਮਣੇ ਐਕਸਪੋਜ਼ ਕਰਨ ਦੀ ਹੈ ਕਿ ਕਿਸ ਕਿਸਮ ਦੇ ਲੋਕ ਤੁਸੀਂ ਲੈ ਕੇ ਆਉਂਦੇ ਸ ਇਹ ਚੇਂਜ ਲੈ ਕੇ ਆਣਗੇ ਜੀ ਇਹਨਾਂ ਨੇ ਪੰਜਾਬ ਨੂੰ ਤੇ ਟੋਟਲੀ ਸੈਂਸਟਿਲ ਤੇ ਕਰ ਦਿੱਤਾ ਕੋਈ ਪੰਜਾਬੀ ਵਾਸਤੇ ਕੋਈ ਫਿਊਚਰ ਨਹੀਂ ਬਾਰਡਰ ਸਾਡੇ ਬੰਦ ਨੇ ਕਿਸੇ ਪੰਜਾਬ ਦੇ ਇੱਕ ਪਿੰਡ ਇੱਕ ਸ਼ਹਿਰ ਦੇ ਵਿੱਚ ਕੋਈ ਇੱਕ ਆਨੇ ਦਾ ਏਜੰਡਾ ਤੁਹਾਡੇ ਕੋਲ ਪਹੁੰਚ ਗਿਆ ਹੈ ਜੀ ਵਿਧਾਨ ਸਭਾ ਵੀ ਤੁਸੀਂ ਹੈਰਾਨੀ ਹੋਏਗੀ ਅਜੇ ਤੱਕ ਐਜ਼ ਅ ਲੀਡਰ ਆਫ ਦੀ ਆਪੋਜੀਸ਼ਨ ਅੱਜ ਕੁਐਸਚਨ ਅੱਜ ਕੁਐਸਚਨ ਆਰ ਲੱਗਾ ਸਾਨੂੰ ਅਜੇ ਤੱਕ ਜਵਾਬ ਨਹੀਂ ਪਹੁੰਚਿਆ ਸਾਡੇ ਕੋਲ ਕੋਈ ਏਜੰਡਾ ਨਹੀਂ ਕਿਹਜਣਾ ਕੀ ਹੈ ਇਸ ਕਿਸਮ ਦੀ ਗਵਰਨਮੈਂਟ ਹੈ ਜੀ ਸਰ ਆਪ کہہ ਰਹੇ ਸੀ ਕਿ ਬੀਜੇਪੀ ਦੇ ਟੱਚ ਮੈਂ ਮਾਨਸਾ ਬਾਤ ਅਧੂਰੀ ਰਹਿ ਗਈ ਮੈਂ ਤਾਂ ਤੁਹਾਨੂੰ ਬਤਾ ਰੱਖਿਆ ये आज से नहीं पिछले साल डेढ़ से मैंने फ्लोर ऑफ दी हाउस पर भी कहा विधानसभा में भी कहा कि दिस मैन इज वेरी मच इन टच टी भारतीय जनता पार्टी जब केजरीवाल इसको हटाने का फैसला करेगा तो ये अपना सामान उठाकर वहां चला जाएगा और बिट्टू को बिटवीन है जो पुल का काम करता है वो बिट्टू करता है और ये टोटली ड्रामा है जितने बिटू सिटू के आदमी पकड़े हैं वी ट्रीटमेंट उनको मिल रही है और ड्रामा रचाया है आम आदमी पार्टी के विधायक अभी भी आपके संपर्क सौ परसेंट है कितने हैं सर कभी तक सारे मैंने आपको नंबर तो बताने नहीं मगर जितने मैंने बताए उतने हैं ये पार्टी जैसे दिलजीत दुसांज के जो शो होता है उसकी एडवांस बुकिंग होती है जो अगले साल शो होगा अब टिकटें बिकती हैं तो ये एडवांस बुकिंग करा रहे हैं हमारे साथ मैं नाम नहीं आपको बताऊँगा जितना नंबर बता रखा बिल्कुल है ਹਾ ਜੋੜਤੇ ਰਹਤੇ ਇਧਰ ਵੀ ਮੂਜੇ ਅਸੈਂਬਲੀ ਮੇਂ ਇਸ਼ਾਰਾ ਕਰਤੇ ਮਾਰਾ ਨਾਮ ਲਾ ਲੈ ਲੇਦਾ ਬਾਜਵਾ ਸਰ ਫਾਈਨੈਂਸ਼ੀਅਲ ਕ੍ਰਾਈਸਿਸ ਪੰਜਾਬ ਦੇ ਚ ਬਹੁਤ ਵੱਡਾ ਹੈਗਾ ਔਰ ਹੁਣ ਤੱਕ ਕਰਜ਼ੇ ਦੀ ਲਿਫਟ ਜਿੰਨੀ ਸੀਗੀ ਤਿੰਨ ਮਹੀਨੇ ਪਹਿਲੇ ਹੀ ਉਹ ਪੂਰੀ ਹੋ ਚੁੱਕੀ ਆ ਹੁਣ ਕਰਜ਼ਾ ਲੈਣ ਦੀ ਵੀ ਹیثیت ਦੇ ਵਿੱਚ ਪੰਜਾਬ ਹੈ ਨਹੀਂ ਤੁਸੀਂ ਵਾਈਟ ਪੇਪਰ ਦੀ ਕੋਈ ਮੰਗ ਕਰੋਗੇ ਕਿਉਂਕਿ ਫਾਈਨੈਂਸ਼ੀਅਲ ਕੰਡੀਸ਼ਨ ਪੰਜਾਬ ਦੀ ਪਤਾ ਹੋਣਾ ਚਾਹੀਦਾ ਕਿ ਸਟੇਟ ਕਿੱਥੇ ਜੇ ਖੜਾ ਇਸ ਟਾਈਮ 19000 ਕਰੋੜ ਰੁਪਏ ਸਬਸਿਡੀ ਇਲੈਕਟ੍ਰਿਸਿਟੀ ਦਾ ਇਸ ਤੋਂ ਇਲਾਵਾ 4000 ਕਰੋੜ ਰੁਪਏ ਹਾਲੇ ਤੱਕ ਪੈਂਡਿੰਗ ਪਿਆ ਦੇਖੋ ਵਾਈਟ ਪੇਪਰ ਕਾਲੇ ਰਾਜ ਦੇ ਵਿੱਚ ਵਾਈਟ ਪੇਪਰ ਦੀ ਅਸੀਂ ਮੰਗ ਕਰਾਂਗੇ ਰਾਜ ਕਾਲਾ ਮੰਗ ਅਸੀਂ ਵਾਈਟ ਪੇਪਰ ਰਏ ਹਾਂ ਕੀ ਇਹਨਾਂ ਕੋ ਮੈਂ ਪੇਪਰ ਮੰਗਾਗੇ ਪੇਪਰ ਤੇ ਸਾਰੇ ਪੰਜਾਬ ਦੇ ਜਿਹੜੇ ਨੇ ਨਾ ਗਰਮੀ ਕਰ ਦਿੱਤੀ ਬਾਈਟ ਕਰਵਾ ਰਿਹਾ ਉਹ ਸਾਰੀ ਗੱਲਬਾਤ ਤੁਹਾਡੇ ਸਾਹਮਣੇ ਹੈ ਇਹ ਬਰਬਾਦੇ ਗੁਲਿਸਤਾਨ ਕਰਨੇ ਕੋ ਕਹਿੰਦੇ ਇੱਕ ਹੀ ਉੱਲੂ ਕਾਫੀ ਹੈ ਹਰ ਸ਼ਾਹ ਤੇ ਉੱਲੂ ਬੈਠਾ ਹੈ ਅੰਜਾਮੇ ਗੁਲਿਸਤਾਨ ਕੀ ਹੋਗਾ ਪੰਜਾਬ ਦੇ ਤੇ ਹਾਲਾਤ ਉਹ ਨੇ ਲੋਕਾਂ ਦੇ ਟੰਨਾਂ ਨੂੰ ਹੱਥ ਲਵਾਤੇ ਲੋਕ ਡੀਂਗਦੇ ਫਿਰਦੇ ਨੇ ਇਲੈਕਸ਼ਨ ਆਏ ਤੇ ਤੁਸੀਂ ਵੇਖੋ ਇਹਨਾਂ ਦੀ ਸੈਲ ਲਾਂਦੇ ਕਿੱਸਾ ਸਰਕਾਰ ਪੇ ਮਹਿਲਾਵਾਂ ਨੂੰ ਦੇਣ ਦੀ ਗੱਲਬਾਤ ਕਿਹ ਹੈ ਜਾ ਰਹੀ ਸੀਗੀ ਦਿੱਲੀ ਦੇ ਵਿੱਚ 2500 ਮੰਗ ਕਰ ਰਹੇ ਨੇ ਹਾਲੇ ਤੱਕ ਦੇ ਨਾ ਚਾਰ ਵੀ ਨਹੀਂ ਹੋਏ ਸਰਕਾਰ ਬਣੇ ਨੇ ਛੋਟੇ ਵੀ ਰਾਜ ਤੋਂ 3 ਸਾਲ ਹੋ ਗਏ ਇਹਨਾਂ ਕੋ ਤੇ ਜ਼ਹਿਰ ਖਾਣ ਜੋਗੇ ਪੈਸੇ ਨਹੀਂ ਇਹਨਾਂ ਹਜ਼ਾਰ ਰੁਪਿਆ ਕਹਿੰਦੇ ਨੂੰ ਬਾਰਵੇਂ ਤੁਸੀਂ ਉਹਦੇ ਤਾਂ ਲੈ ਸਟੈਂਡ ਕਰਦੇ ਹੋ ਕਿ ਇਹਨਾਂ ਕੋ ਜ਼ਹਿਰ ਖਾਣ ਜੋਗੇ ਪੈਸੇ ਹੈ ਨਹੀਂ ਇਹਨਾਂ ਨੇ ਔਰਤਾਂ ਨੂੰ ਕੀ ਦੇਣਾ ਬਾਰ-ਬਾਰ ਨਹੀਂ ਜ਼ਹਿਰ ਖਾਣ ਜੋਗੇ ਪਹਿਲਾਂ ਬਦਾਨ ਸਭਾ ਦੇ ਅੰਦਰ ਦੀ ਇਸ ਮੈਂ ਤੇ ਸਾਰੀਆਂ ਹੀ ਮੰਗਾਂ ਰੱਖਾਂਗੇ ਇਹਨਾਂ ਕੋਲ ਕੁਝ ਹੋਏ ਇਹ ਮੰਗਤਿਆਂ ਕੋ ਕੀ ਮੰਗਾ ਪਰ ਵਾਰੀ 3 ਵਧਾਇਆ ਜਿਹੜੇ ਤੁਹਾਡੇ ਤੁਹਾਡੇ ਵਧੇ ਆ ਕਿ ਹੱਲੇ ਨਹੀਂ ਜਿਹੜੇ ਹੁਣ 30 ਤੇ ਪਹੁੰਚ ਗਏ 30